ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ ਸਾਰਿਆਂ ਦਾ? ਮੈਂ ਸੁਰਿੰਦਰ ਕੌਰ ਸਵਾਗਤ ਕਰਦੀ ਤੁਹਾਡਾ ਆਪਣੇ ਨਵੇਂ ਬਲੌਗ 'ਚ। ਹੋਰ ਦੱਸੋ ਜੀ, ਕਿੱਦਾਂ ਹਾਲ ਚਾਲ? ਵਾਹਿਗੁਰੂ ਜੀ ਦੀ ਕਿਰਪਾ ਬਣੀ ਰਵੇ, ਤੁਸੀਂ ਸਾਰੇ ਠੀਕ ਰਹੋ। ਅੱਜ ਅਸੀਂ ਚੱਲੇ ਆਂ ਜੀ, ਇੱਕ ਤਾਂ ਬੀਬੀ ਦੀ ਦਵਾਈ ਲੈਣੀ ਆ ਬੰਗਿਆਂ ਤੋਂ, ਇੱਕ ਅਸੀਂ ਜਾ ਲਾਗੇ ਰਾਜਾ ਸਾਹਿਬ ਗੁਰਦੁਆਰਾ ਸਾਹਿਬ ਪੈ ਜਾਂਦਾ ਆ, ਉੱਥੇ ਦਰਸ਼ਨ ਕਰਨੇ ਆ, ਨਾਲੇ ਤੁਹਾਨੂੰ ਕਰਵਾ ਕੇ ਲਿਆਉਂਦੇ ਆ। ਚਲੋ ਚੱਲਦੇ ਆ। ਸਰਦਾਰ ਸਾਹਿਬ ਜੀ ਮੋਟਰਸਾਈਕਲ ਲੱਗ ਪਏ ਆ ਸਾਫ਼ ਕਰਨ। ਚਲੋ ਚੱਲਦੇ ਆ ਫਿਰ। ਇੱਥੇ ਮੈਂ ਇਹਨਾਂ ਨੂੰ ਕਹਿੰਦੀ ਪਈ ਸੀ, ਮੈਂ ਕਿਹਾ ਕੱਪੜਾ ਛੱਡੋ ਤਾਂ ਪਹਿਲੇ ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ, ਆਪਣੀ YouTube family ਨੂੰ। ਕਹਿੰਦੇ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਚਲੋ ਜੀ ਚੱਲਦੇ ਆ ਫਿਰ, ਉੱਥੇ ਰਾਹ 'ਚ ਜਾ ਕੇ ਮਿਲਦੇ ਆ ਤੁਹਾਨੂੰ। ਚਲੋ ਜੀ, ਘਰੋਂ ਅਸੀਂ ਤੁਰ ਪਏ ਸੀ, ਫਿਰ ਰਾਹ 'ਚ ਆ ਕੇ ਪੈਟਰੋਲ ਪੰਪ ਤੇ ਤੇਲ ਪਵਾਇਆ। ਸਰਦਾਰ ਜੀ ਕਹਿੰਦੇ ਸੀ ਤੇਲ ਥੋੜ੍ਹਾ ਆ, ਥੋੜ੍ਹਾ ਪਵਾ ਲੈਂਦੇ ਹੋਰ। ਫਿਰ ਅਸੀਂ ਆਪਣੇ ਸ਼ਹਿਰ ਪਹੁੰਚੇ, ਲਾਗੇ ਕੋਟ ਫਤੂਹੀ, ਉੱਦਾਂ ਸਿੱਧਾ ਕੋਟ ਹੀ ਕਹਿ ਦਈਦਾ ਆ ਇਹਨੂੰ। ਫਿਰ ਅਸੀਂ ਪਹੁੰਚ ਗਏ ਬੰਗਾ, ਬੰਗਾ ਸ਼ਹਿਰ, ਜਿੱਥੋਂ ਜਿੱਥੇ ਹਸਪਤਾਲ ਆ, ਦਵਾਈ ਲੈਣੀ ਸੀ ਬੀਬੀ ਆਪਣੀ ਦੀ। ਅਸੀਂ ਬੀਬੀ ਕਹੀਦਾ ਆ, ਅਸੀਂ ਮਾ ਜਾਣੀ ਕਿ ਜਿੱਦਾਂ ਮੰਮੀ ਨਹੀਂ ਕਹੀਦਾ। ਮੇਰੇ ਪਿੰਡ ਵਾਲੀ ਬੀਬੀ ਸੀ ਜਿਹੜੀ ਪੇਕੇ ਪਿੰਡ ਵਾਲੀ, ਉਹਨੂੰ ਵੀ ਅਸੀਂ ਬੀਬੀ ਕਹਿੰਦੇ। ਇੱਥੇ ਮੇਰੀ ਸਾਸੂ ਮਾਂ ਨੂੰ ਵੀ ਆਪਾਂ ਬੀਬੀ ਕਹੀਦਾ ਆ। ਇਹ ਰੋਡ ਸਿੱਧਾ ਉੱਦਾਂ ਚੱਲ ਜਾਂਦਾ ਆ ਨਵੇਂ ਸ਼ਹਿਰ ਨੂੰ। ਅਸੀਂ ਇੱਥੋਂ ਇੱਧਰ ਨੂੰ ਮੁੜੇ ਸੀਗੇ ਮੁਕੰਦਪੁਰ ਰੋਡ ਨੂੰ। ਚਲੋ ਜੀ ਪਹੁੰਚ ਗਏ ਅਸੀਂ ਹਸਪਤਾਲ, ਰਾਏ ਹਸਪਤਾਲ। ਹਾਰਟ ਦਾ ਡਾਕਟਰ ਆ ਇੱਥੇ, ਮਾਤਾ ਦੀ ਹਾਰਟ ਦੀ ਦਵਾਈ ਚੱਲਦੀ ਹੈ ਸਾਡੀ ਦੀ। ਚਲੋ ਜੀ ਦਵਾਈ ਲੈ ਲਈਏ ਪਹਿਲੇ ਉਹਨਾਂ ਦੀ। ਇੱਥੇ ਸਰਦਾਰ ਜੀ ਦਵਾਈ ਲੈਣ ਲੱਗ ਪਏ ਸੀਗੇ। ਦਵਾਈ ਲੈ ਕੇ ਤਾਂ ਫਿਰ ਅਸੀਂ ਨਿਕਲੇ ਬਾਹਰ ਨੂੰ। ਚਲੋ ਜੀ ਹੁਣ ਹੁਣ ਅਸੀਂ ਗਾਂਹ ਜਾਣਾ ਅੰਦਰ ਮੱਥਾ ਟੇਕਣ ਰਾਜਾ ਸਾਹਿਬ। ਦਵਾਈ ਅਸੀਂ ਦੋ ਮਹੀਨੇ ਦੀ ਲਈ ਦੀ ਆ। ਮਾਤਾ ਸਾਡੇ ਹੁਣ ਆਉਣ ਜੋਗੇ ਨਹੀਂ ਹੈਗੇ, ਉਹਨਾਂ ਦੀ ਲੱਤ ਜ਼ਿਆਦਾ ਖਰਾਬ ਹੋ ਗਈ ਹੈ, ਜਿੱਦਾਂ ਤੁਰ ਨਹੀਂ ਹੁੰਦਾ ਉਹਨਾਂ ਕੋਲੋਂ, ਸਕੰਜੇ ਨਾਲ ਥੋੜ੍ਹਾ ਬਹੁਤਾ ਆਪਣੇ ਵਾਸ਼ਰੂਮ ਵਗੈਰਾ ਤੱਕ ਜਾਂਦੇ ਆ। ਦਵਾਈ ਅਸੀਂ ਲੈ ਲਈ ਸੀ ਤਾਂ ਗਾਂਹ ਹੁਣ ਮਜਾਰੇ ਵਾਲੇ ਰੋਡ ਨੂੰ ਪੈ ਗਏ ਸੀ। ਰਾਹ 'ਚ ਗੁੱਜਰਾਂ ਦੀਆਂ ਮੱਝਾਂ ਆਈਆਂ। ਇੱਥੋਂ ਜਦੋਂ ਅਸੀਂ ਮੁੜੇ ਉੱਧਰ ਨੂੰ ਰਾਜਾ ਸਾਹਿਬ ਵੱਲ ਨੂੰ, ਇੱਥੇ ਮੈਨੂੰ ਬਹੁਤ ਜ਼ੋਰ ਨਾਲ ਹੋਹਾ ਲੱਗਾ ਮੋਟਰਸਾਈਕਲ 'ਤੇ। ਉਹ ਜਿਹੜੀਆਂ ਥੱਲੇ ਰਾਹ 'ਚ ਬਣਾਏ ਹੁੰਦੇ ਸੜਕ 'ਤੇ, ਉਹ ਸੀ ਇੱਥੇ ਵੱਡੇ ਵੱਡੇ।
ਚਲੋ ਜੀ, ਪਹੁੰਚ ਗਏ ਅਸੀਂ ਰਾਜਾ ਸਾਹਿਬ। ਮੈਂ ਬਾਹਰ ਸੜਕ ਤੇ ਉਤਰ ਗਈ ਸੀ, ਸਰਦਾਰ ਜੀ ਗਾਂਹ ਚਲੇ ਗਏ ਸੀ ਮੋਟਰਸਾਈਕਲ ਲਾਉਣ। ਚਲੋ ਜੀ, ਹੁਣ ਤੁਹਾਨੂੰ ਅੰਦਰੋਂ ਜਾ ਕੇ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੇ ਬਾਹਰੋਂ। ਬਹੁਤ ਵਧੀਆ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਇਹ ਰਾਜਾ ਸਾਹਿਬ ਦੀ ਸਮਾਧ ਆ, ਉੱਦਾਂ ਉਹਨਾਂ ਦਾ ਉੱਦਾਂ ਪਿੰਡ ਆ ਜਿਹੜਾ ਉਹ ਮੰਨਣਹਾਨਾ ਆ। ਇਹ ਸਮਾਧ ਆ ਰਾਜਾ ਸਾਹਿਬ ਦੀ। ਲਓ ਜੀ, ਇੱਥੇ ਇਤਿਹਾਸ ਲਿਖਿਆ, ਧੰਨ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ। ਉੱਦਾਂ ਇਕੱਲਾ ਰਾਜਾ ਸਾਹਿਬ ਕਹਿ ਦਿੰਦੇ ਆ। ਪੜ੍ਹ ਲਿਓ ਤੁਸੀਂ ਇਤਿਹਾਸ। ਮੈਂ ਬਹੁਤ ਹੌਲੀ ਹੌਲੀ ਇੱਥੇ ਵੀਡੀਓ ਬਣਾਈ ਸੀ, ਮੈਂ ਕਿਹਾ ਚੱਲ ਚੰਗੀ ਤਰ੍ਹਾਂ ਪੜ੍ਹ ਹੋ ਜਾਊਗਾ। ਚਲੋ ਜੀ, ਹੁਣ ਕਰੋ ਬਾਹਰੋਂ ਦਰਸ਼ਨ ਸਾਰੀ ਬਿਲਡਿੰਗ ਤੇ, ਫਿਰ ਤੁਹਾਨੂੰ ਅੰਦਰੋਂ ਕਰਵਾਵਾਂਗੇ। ਗੁਰਦੁਆਰਾ ਹੈ ਤਾਂ ਬਹੁਤ ਵੱਡਾ ਆ, ਬਹੁਤ ਇਹ ਬਹੁਤ ਜ਼ਿਆਦਾ ਥਾਂ 'ਚ ਆ। ਹਰ ਇੱਕ ਦੀ ਮਨੋਕਾਮਨਾ ਪੂਰੀ ਹੁੰਦੀ ਇੱਥੇ। ਲੋਕਾਂ ਦੇ ਬਾਹਰ ਦੇ ਜਿੱਦਾਂ ਬਹੁਤ ਬਾਹਰ ਦੇ ਕੰਮ ਬਾਰੇ ਇੱਥੇ ਅਖੰਡ ਪਾਠ ਸਾਹਿਬ ਸੁੱਖਦੇ ਆ, ਫਿਰ ਜਹਾਜ਼ ਚੜ੍ਹਾਉਂਦੇ ਆ ਜਦੋਂ ਬਣ ਜਾਂਦਾ ਬਾਹਰ ਦਾ ਕੰਮ। ਹਰ ਇੱਕ ਦੀ ਆਪਣੀ ਆਪਣੀ ਸ਼ਰਧਾ ਆ ਇੱਥੇ। ਚਲੋ ਜੀ, ਹੁਣ ਕਰੋ ਅੰਦਰ ਦੇ ਦਰਸ਼ਨ ਰਾਜਾ ਸਾਹਿਬ ਦੀ ਸਮਾਧ ਦੇ। ਇੱਥੋਂ ਮੈਂ ਥੋੜ੍ਹੀ ਜਿਹੀ ਬਾਹਰੋਂ ਹੋਰ ਬਣਾਉਣ ਲੱਗ ਪਈ ਸੀਗੀ ਵੀਡੀਓ, ਤਾਂ ਫਿਰ ਬਾਅਦ 'ਚ ਮੈਂ ਗਈ ਅੰਦਰ ਨੂੰ, ਅੰਦਰ ਜਾ ਕੇ ਬਣਾਈ ਸੀ ਥੋੜ੍ਹੀ। ਮੈਂ ਕਿਹਾ ਬਾਹਰੋਂ ਹੋਰ ਬਣਾ ਲੈਂਦੀ ਹਾਂ ਚੰਗੀ ਤਰ੍ਹਾਂ। ਸਰਦਾਰ ਜੀ ਪਹਿਲੇ ਚਲੇ ਗਏ ਸੀ ਅੰਦਰ ਮੱਥਾ ਟੇਕਣ, ਮੈਂ ਥੋੜ੍ਹੀ ਜਿਹੀ ਕਲਿੱਪ ਹੋਰ ਬਾਹਰੋਂ ਬਣਾ ਕੇ ਫੇਰ ਗਈ ਸੀ ਅੰਦਰ ਨੂੰ। ਅੰਦਰ ਜਾ ਕੇ ਤੁਹਾਨੂੰ ਚੰਗੀ ਤਰ੍ਹਾਂ ਦਰਸ਼ਨ ਕਰਾਉਂਦੇ ਹਾਂ ਉਹਨਾਂ ਦੀ ਸਮਾਧ ਦੇ। ਲਓ ਜੀ, ਕਰਿਓ ਹੁਣ ਦਰਸ਼ਨ। ਇੱਥੇ ਮੱਥਾ ਟੇਕ ਕੇ ਫਿਰ ਦਸ ਕੁ ਮਿੰਟ ਅਸੀਂ ਅੰਦਰ ਬੈਠੇ ਸੀਗੇ ਇੱਥੇ ਹਾਲ 'ਚ। ਟਾਈਮ ਵੀ ਬਹੁਤ ਹੋ ਗਿਆ ਸੀ, ਘਰੋਂ ਹੀ ਅਸੀਂ ਬਾਰਾਂ ਵਜੇ ਤੁਰੇ ਸੀ, ਫਿਰ ਦਵਾਈ ਲਈ, ਫਿਰ ਗਾਂਹ ਆਏ ਹਾਂ। ਆਹ ਜੋਤਾਂ ਜਿਹੜੀਆਂ ਹਰ ਟਾਈਮ ਉੱਥੇ ਲੋਕੀ ਇਹਨਾਂ ਜੋਤਾਂ 'ਚ ਤੇਲ ਲੈ ਕੇ ਪਾਉਂਦੇ ਆ ਉੱਥੋਂ ਹੋਰ। ਇਹ ਹਰ ਟਾਈਮ ਜਗਦੀਆਂ ਰਹਿੰਦੀਆਂ ਦਿਨ ਰਾਤ। ਕਈ ਲੋਕੀ ਫਿਰ ਆਪਣੇ ਦੀਵੇ ਇੱਥੇ ਜਗਾ ਜਾਂਦੇ ਆ। ਆਹ ਜੋਤਾਂ ਤਾਂ ਇੱਦਾਂ ਹੀ ਭਰੀਆਂ ਰਹਿੰਦੀਆਂ ਤੇਲ ਦੇ ਨਾਲ।
ਬਾਹਰੋਂ ਮਿਲਦਾ ਤੇਲ, ਲੋਕੀ ਫਿਰ ਲੈ ਕੇ ਪਾਉਂਦੇ। ਆਹ ਰਾਜਾ ਸਾਹਿਬ ਜੀ ਦਾ ਖੂਹ ਆ। ਮੈਂ ਇੱਥੇ ਖੂਹ ਦੀ ਥੋੜ੍ਹੀ ਵੀਡੀਓ ਬਣਾਉਣ ਲੱਗ ਪਈ। ਹਾਂ, ਇੱਕ ਭੈਣ ਮੇਰੀ ਨੇ ਮੈਨੂੰ ਦੇਖਿਆ ਵੀ ਵੀਡੀਓ ਬਣਾਉਂਦੀ ਆ। ਉਹ ਪਹਿਲੇ ਨਲਕਾ ਛੱਡਣ ਲੱਗੀ, ਚਲਾਉਂਦੀ ਛੱਡਣ ਲੱਗੀ ਸੀ, ਫਿਰ ਉਹਨੇ ਮੈਨੂੰ ਦੇਖਿਆ, ਉਹ ਫੇਰ ਚਲਾਉਣ ਲੱਗ ਪਈ। ਪਤਾ ਨਹੀਂ ਸ਼ਾਇਦ ਇਹਦਾ ਬੇਟਾ ਸੀ ਇਹਦੇ ਨਾਲ, ਉਹਨੂੰ ਕਹਿੰਦੀ ਸੀ ਛਕ ਲਾ ਜਲ ਤੂੰ, ਨਾਲੇ ਮੂੰਹ ਧੋ ਲਾ। ਉਹਨੂੰ ਸ਼ਾਇਦ ਵਧੀਆ ਲੱਗਦਾ ਸੀ ਇੱਦਾਂ ਵੀਡੀਓ ਬਣਵਾਉਣੀ। ਉਸ ਤੋਂ ਬਾਅਦ ਆ ਦੇਖੋ ਜੀ, ਨਵਾਂ ਲੰਗਰ ਹਾਲ ਸਾਹਿਬ ਬਣਿਆ ਆ। ਬਹੁਤ ਵੱਡੇ ਵੱਡੇ ਪੱਖੇ ਲਾਏ ਨਾ, ਪੱਖਿਆਂ ਦੀ ਹਵਾ ਬਹੁਤ ਆ। ਮੈਂ ਥੱਲੇ ਖੜ੍ਹ ਕੇ ਦੇਖਿਆ ਸੀ ਇਹਦੇ। ਇਹ ਨਵਾਂ ਬਣਿਆ, ਜਦੋਂ ਰਾਜਾ ਸਾਹਿਬ ਦਾ ਮੇਲਾ ਹੁੰਦਾ ਉਦੋਂ ਸੰਗਤ ਬਹੁਤ ਜ਼ਿਆਦਾ ਹੁੰਦੀ ਆ, ਫਿਰ ਲੰਗਰ ਇੱਥੇ ਹੀ ਛਕਾਉਂਦੇ ਆ। ਉੱਧਰ ਦੂਜੇ ਪਾਸੇ ਲੰਗਰ ਹਾਲ ਬਣਿਆ, ਉਹ ਵੀ ਤੁਹਾਨੂੰ ਦਿਖਾਲਦੇ ਆ। ਇਹ ਬਹੁਤ ਜ਼ਿਆਦਾ ਵੱਡਾ ਬਣਿਆ, ਇੱਦਾਂ ਦੇ ਵੱਡੇ ਪੱਖੇ ਲਾਏ ਆ ਇੱਥੇ ਸਾਰੇ। ਤੋਂ ਬਾਅਦ ਫਿਰ ਅਸੀਂ ਗਏ ਲੰਗਰ ਹਾਲ 'ਚ। ਰਾਜਾ ਸਾਹਿਬ ਦਾ ਲੰਗਰ ਜਾਣੀ ਕਿ ਜਿਹੜਾ ਕੋਈ ਲੋਕੀ ਦੁੱਧ ਲੈ ਕੇ ਆਉਂਦੇ ਆ ਨਾ, ਉਹਨਾਂ ਦਾ ਭਾਂਡਾ ਵੀ ਨਹੀਂ ਖਾਲੀ ਜਾਣ ਦਿੰਦੇ। ਕਹਿੰਦੇ ਲੰਗਰ ਦੀ ਦਾਲ ਸਬਜ਼ੀ ਪਵਾ ਕੇ ਲੈ ਜਾਓ। ਜਿੱਦਾਂ ਮਰਜ਼ੀ ਲੋਕੀ ਜਿਹੜਾ ਭਾਂਡੇ ਲਿਆਉਂਦੇ ਘਰੋਂ, ਦੁੱਧ ਤੋਂ ਇਲਾਵਾ ਵੀ ਲੋਕੀ ਘਰੋਂ ਭਾਂਡੇ ਲਿਆਉਂਦੇ ਆ, ਦਾਲਾਂ ਸਬਜ਼ੀਆਂ ਲੈ ਕੇ ਜਾਂਦੇ। ਖੁੱਲ੍ਹਾ ਲੰਗਰ ਚੱਲਦਾ ਇੱਥੇ। ਇੱਥੇ ਇੱਕ ਮੇਰਾ ਵੀਰ ਜਲੇਬੀਆਂ ਦੀ ਸੇਵਾ ਵਿੱਚ ਕਰਦਾ ਸੀ, ਮੈਂ ਬਾਅਦ 'ਚ ਦੇਖਿਆ। ਉਹ ਜਲੇਬੀਆਂ ਦੀ ਬਾਲਟੀ ਭਰ ਕੇ ਲਿਆਉਂਦਾ ਸੀ, ਬੀਬੀਆਂ ਲਿਫਾਫਿਆਂ 'ਚ ਪਵਾ ਲੈਂਦੀਆਂ ਸੀਗੀਆਂ, ਉਹ ਫੇਰ ਭਰ ਕੇ ਲਿਆਉਂਦਾ ਸੀ। ਇੱਦਾਂ ਹੀ ਕਰੀ ਗਏ। ਪਰ ਇੰਨਾ ਨਹੀਂ ਕਰਨਾ ਚਾਹੀਦਾ, ਚਲੋ ਤੁਸੀਂ ਥੋੜ੍ਹਾ ਪ੍ਰਸ਼ਾਦ ਲੈ ਜਾਓ ਘਰ ਨੂੰ। ਇੱਥੇ ਅਸੀਂ ਫਿਰ ਲੰਗਰ ਛਕਿਆ। ਲੰਗਰ ਛਕ ਕੇ ਫਿਰ ਅਸੀਂ ਬਾਹਰ ਨੂੰ ਨਿਕਲੇ। ਇੱਧਰ ਦਰਬਾਰ ਹਾਲ ਉੱਪਰ ਸੀ, ਉੱਥੇ ਮੱਥਾ ਟੇਕਣਾ ਸੀ ਜਿੱਥੇ ਅਖੰਡ ਪਾਠ ਸਾਹਿਬ ਖੋਲ੍ਹਦੇ ਆ। ਬਹੁਤ ਲੰਮੀ ਲੜੀ ਚੱਲਦੀ ਅਖੰਡ ਪਾਠ ਸਾਹਿਬ ਦੇ, ਲਗਭਗ ਜਾਣੀ ਕਿ ਜਿੱਦਾਂ ਬਹੁਤ ਹੁੰਦੇ ਅਖੰਡ ਪਾਠ ਸਾਹਿਬ, ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਫਿਰ ਆਹ ਦੇਖੋ ਮੇਰੇ ਵੀਰ ਕੋਈ ਜਿੱਦਾਂ ਟਰੈਕਟਰ ਨਵੇਂ ਲੈ ਕੇ ਆਉਂਦੇ, ਕੋਈ ਨਵੀਂ ਚੀਜ਼ ਲਿਆਉਂਦੇ ਆ, ਗੱਡੀ ਕੋਈ ਟਰੈਕਟਰ, ਉਹ ਇੱਥੇ ਮੱਥਾ ਟਿਕਾਉਣ ਲੈ ਕੇ ਆਉਂਦੇ ਆ। ਅੱਜ ਵੀ ਦੋ ਟਰੈਕਟਰ ਸਾਡੇ ਹੁੰਦੇ ਤੇ ਆਏ ਸੀਗੇ, ਦੋ ਵੀਰ ਲੈ ਕੇ ਆਏ ਸੀ ਟਰੈਕਟਰ। ਇੱਧਰਲੀ ਸਾਈਡ ਨੂੰ ਬਿਲਡਿੰਗ ਬਹੁਤ ਵਧੀਆ। ਚਲੋ ਜੀ, ਆ ਜਿੱਥੇ ਅਖੰਡ ਪਾਠ ਸਾਹਿਬਾਂ ਦੀ ਲੜੀ ਚੱਲਦੀ ਉੱਥੇ ਚੱਲਦੇ ਹਾਂ। ਜਿੱਧਰ ਉੱਦਾਂ ਦਰਬਾਰ ਹਾਲ ਹੈ, ਜਿੱਥੇ ਜਾਣੀ ਕਿ ਉੱਦਾਂ ਅਖੰਡ ਪਾਠ ਸਾਹਿਬ ਉੱਦਾਂ ਜਾਣੀ ਕਿ ਮਹਾਰਾਜ ਦੇ ਬੀੜੇ ਆ ਸ਼ਬਦ, ਉੱਧਰ ਅਸੀਂ ਗਏ ਸੀ ਪੌੜੀਆਂ ਚੜ੍ਹ ਕੇ। ਉੱਧਰ ਉੱਧਰ ਲਾਵਾਂ ਹੁੰਦੀਆਂ ਸੀ ਕਿਸੇ ਦੀਆਂ। ਫਿਰ ਬਾਬਾ ਜੀ ਕਹਿੰਦੇ ਤੁਸੀਂ ਬਾਹਰੋਂ ਹੀ ਨਮਸਕਾਰ ਕਰ ਲਓ, ਮੱਥਾ ਟੇਕ ਲਓ ਬਾਹਰੋਂ ਹੀ। ਫਿਰ ਜਿਹੜੇ ਆਹ ਦੇਖੋ ਜੀ, ਜਿੱਥੇ ਅਖੰਡ ਪਾਠ ਸਾਹਿਬ ਦੀ ਲੜੀ ਚੱਲਦੀ ਆ, ਇੱਥੇ ਮੈਂ ਗਿਣ ਕੇ ਆਈ ਸੀ ਇਕਤਾਲੀ ਅਖੰਡ ਪਾਠ ਸਾਹਿਬ ਖੁੱਲ੍ਹੇ ਸੀਗੇ।
ਚਲੋ ਜੀ, ਇੱਥੇ ਅਸੀਂ ਦਸ ਮਿੰਟ ਬੈਠੇ। ਮੈਂ ਕਿਹਾ ਬਾਬਾ ਜੀ ਮਨਾ ਵੀ ਨਾ ਕਰ ਦੇਣ, ਇੱਥੇ ਕਈ ਵਾਰੀ ਉਹ ਦੂਜੇ ਬਾਬਾ ਜੀ ਜਿਹੜੇ ਸੇਵਾ ਤੇ ਹੁੰਦੇ ਆ, ਉੱਦਾਂ ਵਿੱਚ ਘੁੰਮਦੇ, ਉਹ ਮਨਾ ਕਰ ਦਿੰਦੇ ਆ ਵੀਡੀਓ ਬਣਾਉਣ ਤੋਂ, ਪਰ ਉਹ ਹੈ ਨਹੀਂ ਸੀ, ਫਿਰ ਮੈਂ ਬਣਾ ਲਈ ਵੀਡੀਓ। ਚਲੋ ਜੀ, ਮੱਥਾ ਟੇਕ ਕੇ ਅਸੀਂ ਫਿਰ ਪ੍ਰਸ਼ਾਦ ਲਿਆ, ਥੱਲੇ ਆਏ, ਘਰ ਨੂੰ ਚਾਲੇ ਪਾਤੇ। ਚਲੋ ਜੀ, ਚੱਲਦੇ ਹਾਂ ਹੁਣ ਘਰ ਨੂੰ। ਦੱਸਿਓ ਜੀ ਵੀਡੀਓ ਕਿੱਦਾਂ ਦੀ ਲੱਗੀ, ਜੇ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇੱਕ ਲਾਈਕ ਕਮੈਂਟ ਜ਼ਰੂਰ ਕਰਿਓ। ਤਾਂ ਅਗਲੀ ਵੀਡੀਓ ਤੱਕ ਲਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।